ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਆਰੇ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਡੇ ਸਾਰੇ ਪਰਿਵਾਰ ਜੀਆ ਚਿੰਤ ਸਭ ਰਾਜੀ ਖੁਸ਼ੀ ਹੋਊਗਾ ਵਾਹਿਗੁਰੂ ਦੀ ਕਿਰਪਾ ਨਾਲ। ਮੇਰੇ ਦੋਸਤੋ, ਜਿੰਨੇ ਵੀ ਮੇਰੇ ਦੋਸਤ ਫੇਸਬੁੱਕ ਚਲਾਉਂਦੇ ਆ ਜਾਂ ਜਿਹਨਾਂ ਪੇਜ ਬਣਾਏ ਆ, ਤੇ ਮੈਂ ਉਹਨਾਂ ਨੂੰ ਇੱਕ ਸੁਝਾਅ ਦੇਣਾ ਚਾਹੁੰਦਾ। ਉਹ ਇਹ ਆ ਕਿ ਮੇਰੇ ਦੋਸਤੋ, ਜਦੋਂ ਵੀ ਤੁਸੀਂ ਕੋਈ ਰੀਲ, ਕੋਈ ਵੀਡੀਓ, ਕੋਈ ਫੋਟੋ ਅਪਲੋਡ ਕਰਦੇ ਜੀ ਆਪਣੇ ਚੈਨਲ 'ਤੇ, ਤੇ ਲੋਕ ਤੁਹਾਨੂੰ ਲਾਇਕ ਕਰਦੇ ਆ, ਲਾਇਕ ਕਰਦੇ ਆ, ਕਮੈਂਟ ਕਰਦੇ ਆ, ਬਹੁਤ ਵਧੀਆ, ਗੁੱਡ, ਨਾਈਸ, ਵੈਰੀ ਨਾਈਸ ਲਿਖਦੇ ਆ, ਤੇ ਤੁਸੀਂ ਫਿਰ ਰੀਪਲਾਈ ਕਰਦੇ ਜੇ ਰੀਪਲਾਈ ਕਰਦੇ ਜੇ ਤੇ ਉੱਥੇ ਮੈਂ ਤੁਹਾਨੂੰ ਇੱਕ ਸੁਝਾਅ ਦੇਣਾ ਚਾਹੁੰਦਾ, ਜੇ ਤੁਸੀਂ ਮੇਰੀ ਗੱਲ ਮੰਨੋਗੇ। ਕੁਝ ਨਹੀਂ ਲਿਖਣਾ ਤੁਸੀਂ, ਸਿਰਫ ਤੁਸੀਂ ਉਹਨਾਂ ਨੂੰ ਉਹਨਾਂ ਦੇ ਸਤਿਕਾਰ ਵਜੋਂ, ਜਿਹਨਾਂ ਤੁਹਾਡੀ ਫੋਟੋ ਵੀਡੀਓ ਲਾਇਕ ਕੀਤੀ ਆ, ਰੀਲ ਲਾਇਕ ਕੀਤੀ ਆ, ਉਹਨਾਂ ਦੇ ਸਨਮਾਨ, ਮਾਨ ਸਨਮਾਨ ਵਜੋਂ ਤੁਸੀਂ ਸਿਰਫ ਤੇ ਸਿਰਫ ਵਾਹਿਗੁਰੂ ਜੀ ਲਿਖਣਾ ਵਾ। ਜਿੰਨੀ ਵਾਰ ਮਰਜ਼ੀ ਲਿਖ ਸਕਦੇ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਜਿੰਨੀ ਵਾਰ ਮਰਜ਼ੀ ਤੁਸੀਂ ਵਾਹਿਗੁਰੂ ਜੀ ਲਿਖ ਸਕਦੇ ਹੋ। ਉਹਦੇ ਨਾਲ ਕੀ ਹੋਵੇਗੀ? ਤੁਹਾਡਾ ਇੱਕ ਤੇ ਨਾਮ ਸਿਮਰਨ ਹੋ ਜਾਊਗਾ ਮੂੰਹ ਚੋਂ, ਹਿਰਦੇ ਚੋਂ, ਤੇ ਦੂਜਾ ਤੁਹਾਡੀ ਜਿਹੜੀ ਤੁਸੀਂ ਉਂਗਲਾਂ ਨਾਲ ਲਿਖੋਗੇ, ਉਹ ਤੁਹਾਡੀਆਂ ਉਂਗਲਾਂ ਪਵਿੱਤਰ ਹੋ ਜਾਣਗੀਆਂ, ਉਂਗਲਾਂ ਵੀ ਪਵਿੱਤਰ ਹੋਣਗੀਆਂ, ਮਨ ਤਨ ਸਭ ਕੁਝ ਪਵਿੱਤਰ ਹੋਊਗਾ। ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਰੀਪਲਾਈ ਜਦੋਂ ਕਰਦੇ ਜੇ ਤੇ ਵਾਹਿਗੁਰੂ ਵਾਹਿਗੁਰੂ ਹੀ ਲਿਖੋ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਤੁਹਾਡੇ ਪਰਿਵਾਰ ਤੇ ਮਿਹਰਾਂ ਕਰਨ, ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤ ਕਰਨ, ਵਾਹਿਗੁਰੂ ਤੁਹਾਡੇ ਬੱਚਿਆਂ ਨੂੰ ਤਰੱਕੀਆਂ ਦੇਣ। ਤੁਸੀਂ ਵਾਹਿਗੁਰੂ ਹੀ ਲਿਖਣਾ ਵਾ। ਮੇਰਾ ਇਹੋ ਤੁਹਾਨੂੰ ਸੁਝਾਅ ਆ। ਅੱਗੇ ਤੁਹਾਡੀ ਮਰਜ਼ੀ ਆ, ਸੁਝਾਅ ਮੰਨਣਾ ਨਾ ਮੰਨਣਾ ਉਹ ਤੁਹਾਡੀ ਮਰਜ਼ੀ ਆ, ਪਰ ਮੇਰਾ ਤੇ ਇਹੋ ਸੁਝਾਅ ਆ ਕਿ ਜਦੋਂ ਤੁਸੀਂ ਵਾਹਿਗੁਰੂ ਲਿਖੋਗੇ ਤੇ ਤੁਹਾਡੇ ਅੰਦਰੋਂ ਦਿਮਾਗ 'ਚੋਂ ਉਹ ਸ਼ਬਦ ਬਾਹਰ ਆਊਗਾ, ਤੇ ਫਿਰ ਤੁਸੀਂ ਉਹ ਵਾਹਿਗੁਰੂ ਲਿਖਣਾ ਤੇ ਤੁਹਾਡਾ ਮਨ ਤਨ ਹੱਥ ਸਭ ਕੁਝ ਪਵਿੱਤਰ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।